ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਤੇ ਬਾਘੇ ਪੁਰਾਣੇ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਪਿੰਡ ਕਾਲੇਕੇ। ਕਾਲੇਕੇ ਪਿੰਡ ਤੋਂ ਜਿਹੜੀ ਨੱਥੋਕਿਆਂ ਨੂੰ ਸੜਕ ਜਾਂਦੀ ਆ, ਉਸ ਸੜਕ ਦੇ ਉੱਤੇ ਐਂਡ ਤੇ ਉੱਤੇ ਬਾਈ ਹੁਣਿਆਂ ਦਾ ਘਰ ਆ। ਤੇ ਜੇ ਤੁਸੀਂ ਵੱਡੇ ਰੋਡ ਤੋਂ ਬਾਘੇ ਪੁਰਾਣੇ ਵੱਲ ਆਉਣੇ, ਨੱਥੋਕਿਆਂ ਸਣੀ ਆਉਣੇ ਆ, ਤਾਂ ਫਿਰ ਪਹਿਲੇ ਆਧਾਰ ਤੇ ਪਹਿਲੇ ਪੱਖ ਤੇ ਘਰ ਆਉਂਦਾ ਵਾ ਬਾਈ ਹੁਣਿਆਂ ਦਾ। ਘਰੇਲੂ ਪਰਿਵਾਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਨੀਲੀ ਰਾਵੀ ਨਸਲ ਦੀ ਇੱਕ ਝੋਟੀ ਵਿਕਾਊ ਲਾਈ ਆ ਮਾਲਕਾਂ ਨੇ। ਇਹਦੇ ਬਾਰੇ ਡਿਟੇਲ, ਇਹਦੇ ਬਾਰੇ ਜਾਣਕਾਰੀ ਆਪਾਂ ਮਾਲਕਾਂ ਤੋਂ ਲਵਾਂਗੇ। ਆਓ ਮਿਲਦੇ ਆ ਬਾਈ ਨੂੰ, ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਵੱਡੇ ਬਾਈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਤੇ ਓਕੇ ਆ ਜਮਾਂ ਘਰ ਪਰਿਵਾਰ ਜੀ?
ਹਾਂਜੀ ਹਾਂਜੀ, ਓਕੇ ਜੀ।
ਠੀਕ ਆ ਜੀ। ਅੱਛਾ ਬਾਈ, ਜਿਹੜੀ ਝੋਟੀ ਵੇਚਣੀ ਆਪਾਂ, ਇਹ ਪਹਿਲਾ ਸੂਆ ਹੀ ਹੈ ਬਾਈ?
ਹਾਂਜੀ, ਪਹਿਲੇ ਸੂਆ ਜੀ ਬਾਈ।
ਕਿੰਨੀ ਉਮਰ ਦੀ ਹੋ ਗਈ ਬਾਈ ਇਹ?
ਇਹ ਹੋਊਗੀ ਬਾਈ 3.5 ਸਾਲਾਂ ਦੀ।
ਸਾਢੇ ਕੁ ਤਿੰਨਾਂ ਸਾਲਾਂ ਦੀ।
ਹਾਂ, ਦਿਨ ਤਾਂ ਬਾਈ ਇਹਦੇ ਪੂਰੇ ਹੀ ਆ, ਬਸ ਇੱਕ ਅੱਧਾ ਦਿਨ ਹੀ ਰਹਿੰਦਾ ਡੇਟ ਮੁਤਾਬਕ।
ਅੱਛਾ, ਕਿੰਨੇ ਦਿਨ ਪਏ ਜਾਂਦੇ ਹਜੇ ਸੂਣ ਦੇ ਵਿੱਚ ਵੀਰੇ? ਇੱਕ ਅੱਧਾ ਦਿਨ ਹੀ ਰਹਿੰਦਾ। ਠੀਕ ਆ ਬਾਈ, ਠੀਕ ਆ।
ਹਾਂ,
ਅੱਛਾ ਬਾਈ, ਕੋਈ ਸੀਮਨ ਦਾ ਰਿਕਾਰਡ ਹੈਗਾ ਇਹਦਾ ਕਿ ਨਹੀਂ ਬਾਈ?
ਨਹੀਂ ਸੀਮਨ ਦਾ ਰਿਕਾਰਡ ਹੈ ਨਹੀਂ ਵੀਰੇ।
ਠੀਕ ਆ ਬਾਈ, ਸਾਣ ਤੋਂ ਕ੍ਰੋਸ ਆ ਕਿ ਮਤਲਬ ਟੀਕਾ ਟੂਕਾ?
ਸਾਹਣ ਤੋਂ ਬਾਈ, ਸਾਹਣ ਤੋਂ।
ਸਾਣ ਤੋਂ ਕ੍ਰੋਸ ਆ। ਅੱਛਾ, ਇਹਦੀ ਮਾਂ ਦਾ ਦੁੱਧ ਦੱਧ ਕਿੰਨਾ ਕੁ ਸੀ ਬਾਈ?
ਨਹੀਂ, ਮਾਂ ਦਾ ਨਹੀਂ ਪਤਾ ਯਾਰ ਆਪਾਂ ਨੂੰ।
ਓਕੇ ਬਾਈ, ਕੱਟੀ ਕੁੱਟੀ ਲੈ ਕੇ ਤਿਆਰ ਕੀਤੀ ਬਾਈ?
ਹਾਂ ਹਾਂ, ਕੱਟੀ ਲੈ ਕੇ ਤਿਆਰ ਕੀਤੀ ਹੋਈ ਹੈ।
ਠੀਕ ਆ ਵੀਰੇ, ਠੀਕ ਆ ਬਾਈ। ਵੀਰੇ ਫਿਰ ਹੁਣ ਇਹ ਵੇਚਣੀ ਲਾਈ ਆ, ਕੀ ਰੇਟ ਤੈਅ ਕੀਤਾ ਵਾ ਬਾਈ ਇਹਦਾ?
ਇਹਦਾ 96,000 ਰੁਪਈਆ ਜੀ।
96,000 ਰੁਪਇਆ, ਮਾਣ ਤਾਣ ਹੋ ਜੂ ਇਹਦੇ ਵਿੱਚ ਬਾਈ?
ਮਾਨ ਤਾਨ ਕਰ ਦਿਆਂਗੇ ਬਾਈ,
ਠੀਕ ਆ ਬਾਈ, ਕੱਢੀਏ ਬਾਹਰੋਂ, ਤੋਰ ਦਈਏ ਵੀਰੇ ਮਾੜਾ ਜਿਹਾ, ਖੋਲੀ ਬਾਈ ਮਾੜਾ ਜਿਹਾ ਇਹਨੂੰ।
ਤੋਰ ਦਿੰਨੇ।
ਲੈ ਵੀ ਮਿੱਤਰੋ, ਪਹਿਲਣ ਝੋਟੀ ਆ, ਸੂਣ ਦੇ ਵਿੱਚ ਲੈ ਜੂਗੀ 5-7 ਦਿਨ ਹਜੇ ਮੇਰੇ ਕਹਿਣ ਦੇ ਮੁਤਾਬਕ, ਜਿਵੇਂ ਮੇਰੇ ਦੱਸਦੀ ਆ। ਬਾਕੀ ਗਰਮੀ ਆ, ਕੁਝ ਕਹਿ ਨਹੀਂ ਸਕਦੇ, ਪਰ ਹਜੇ ਝੋਟੀ ਦਾ ਲਿਬਾਸ ਆ ਜਿਹੜਾ ਝੋਟੀ ਦਾ ਪੁੜਾ ਦੱਸਦਾ ਵਾ ਵੀ ਝੋਟੀ ਹਜੇ 2-4 ਦਿਨ 5 ਦਿਨ ਕੱਢੂਗੀ ਜ਼ਰੂਰ। ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ, ਪੈਰਾਂ ਤੇ ਨਿਸ਼ਾਨ, ਮਗਰਲਿਆਂ ਤੇ ਨਿਸ਼ਾਨ, ਮੰਨ ਲਓ ਤੁਸੀਂ ਸੂਲ ਤੇ ਹੈ ਨਹੀਂ, ਧੁੰਨੀ ਤੇ ਹੈ ਨਹੀਂ। ਬਾਕੀ ਮੂੰਹ ਦੇ ਪੱਖ ਜਿਹੜੇ ਵਧੀਆ ਰੱਖਦੀ ਆ, ਅੱਖ ਜਿਹੜੀਆਂ ਦੋਵਾਂ ਦੇ ਵਿੱਚੋਂ ਜਵਾਬ ਤੈਅ ਕਰਦੀ ਆ। ਮਿੱਤਰੋ ਦੇਖ ਸਕਦੇ ਆ, ਢਾਂਚਾ ਸਰੀਰਕ ਦੇ ਪੱਖ ਤੋਂ ਬਹੁਤ ਮਜ਼ਬੂਤ ਆ, ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ। ਜੋ ਬਾਹਲਾ ਨਹੀਂ ਤਾਂ ਦੁੱਧ 10-11 ਕਿਲੋ ਪਹਿਲੇ ਸੂਏ ਦੇ ਵਿੱਚ ਪਾਉਣ ਦੀ ਕਪੈਸਿਟੀ ਇਹ ਟੌਰਾਂ ਨਾਲ ਰੱਖੂਗੀ। 96,000 ਰੁਪਈਆ ਇਹਦੀ ਡਿਮਾਂਡ ਆ, ਮਾਣ ਤਾਣ ਹੋ ਜਾਊਗਾ ਮਿੱਤਰੋ, ਕਿਉਂਕਿ ਝੋਟੀ ਹਜੇ ਪਹਿਲਣ ਆ, ਪਲੂਣ ਆ, ਇਹਨੇ ਨਿਖਰਨਾ ਜਿਹੜਾ ਮਿੱਤਰੋ ਸੂਣ ਤੋਂ ਬਾਅਦ ਜ਼ਿਆਦਾ ਨਿਖਰਨਾ। ਕਿਉਂ? ਕਿਉਂਕਿ ਜਿਹੜੀ ਝੋਟੀ ਹਮੇਸ਼ਾ ਢਿੱਲੇਪਣ ਦੇ ਵਿੱਚ ਲੇਵਾ ਰੱਖ ਕੇ ਸੂੰਦੀ ਆ, ਉਹ ਸੂਣ ਤੋਂ ਬਾਅਦ ਬਹੁਤ ਮਜ਼ਬੂਤ ਲੇਵੇ ਦੇ ਵਿੱਚ ਤਿਆਰ ਹੁੰਦੀ ਹੁੰਦੀ ਆ। ਇਹ ਤੁਸੀਂ ਚਲੋ ਮੇਰੇ ਨਾਲ ਵੱਧ ਸਿਆਣੇ ਹੋਵੋਗੇ, ਪਰ ਮੇਰਾ ਤਜਰਬਾ ਇਹ ਆ, ਜਿਹੜੀ ਝੋਟੀ ਪਹਿਲਣ ਪੂਰਾ ਟੈਟ ਲੇਵਾ ਬਣਾ ਕੇ ਸੂਵੇ, ਦੁੱਧ ਉਹ ਵੀ ਨਹੀਂ ਮਾੜੀ ਨਿਕਲਦੀ ਹੁੰਦੀ, ਪਰ ਕਈ ਝੋਟੀਆਂ ਜਿਹੜੀਆਂ ਸੂਣ ਤੋਂ ਬਾਅਦ ਵੱਧ ਨਿਖਰਦੀਆਂ ਹੁੰਦੀਆਂ, ਤੇ ਝੋਟੀ ਸੂਣ ਤੋਂ ਬਾਅਦ ਪੂਰੀ ਨਿਖਰੂਗੀ। 96,000 ਰੁਪਈਆ ਡਿਮਾਂਡ ਆ ਇਹ ਝੋਟੀ ਸੀ। ਤੇ ਇੱਕ ਆ ਬਾਈ ਦੇ ਕੋਲੇ ਕੱਟੀ ਆ, ਜੇ ਕਿਸੇ ਭਰਾ ਨੇ ਥੋੜੇ ਪੈਸੇ ਲਾਉਣੇ ਆ ਤਾਂ ਬਾਈ ਇਹ ਕੱਟੀ ਦੀ ਕਿੰਨੀ ਉਮਰ ਆ ਬਾਈ ਇਹਦੀ?
ਇਹਦੀ 11 ਕੁ ਮਹੀਨੇ ਹੋਊ ਬਾਈ।
ਠੀਕ ਆ, ਕਿੰਨੇ ਪੈਸੇ ਮੰਗਦਾ ਵੀਰੇ ਇਹਦੇ?
ਇਹਦਾ 8,500 ਰੁਪਏ ਲੈ ਲਾਂਗੇ ਬਾਈ।
ਠੀਕ ਆ, 8,500 ਰੁਪਈਆ, 8500 ਦੀ ਇਹ ਕੱਟੀ ਮਿਲ ਜੂਗੀ ਬਾਈ।
ਚੰਗੀ ਕੱਟੀ ਆ, ਜੇ ਕਿਸੇ ਭਰਾ ਨੇ ਲੈਣੀ ਆ ਘੱਟ ਪੈਸਿਆਂ ਦੇ ਵਿੱਚ ਤਾਂ ਫਿਰ ਬਾਈ ਤੁਹਾਡੇ ਘਰੇ ਬਣਦੀਆਂ ਤਣਦੀਆਂ ਤੁਰਦੀਆਂ ਫਿਰਦੀਆਂ ਮਈਆਂ ਤਿਆਰ ਹੋ ਹੀ ਜਾਂਦੀਆਂ ਕਿਤੇ ਨਾ ਕਿਤੇ, ਜੇ ਮਿਹਨਤ ਕਰ ਲਈਏ ਤਾਂ। ਇਹ ਦੋ ਜਾਨਵਰ ਵਿਕਾਊ ਸੀ ਵੀਰੇ। ਨੰਬਰ ਦੱਸੀ ਬਾਈ ਆਪਣਾ।
ਆਪਣਾ ਬਾਈ 97811 65015।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
97811 65015।
ਠੀਕ ਆ, ਤੇ ਆਪਣਾ ਘਰ ਨੱਥੋਕੇ ਵਾਲੀ ਸੜਕ ਤੇ ਆ ਗਿਆ ਹਨਾ?
ਹਾਂਜੀ ਬਾਈ, ਬਚਿੱਤਰ ਸਰਪੰਚ ਦਾ, ਚੇਅਰਮੈਨ ਦਾ ਘਰ ਪੁੱਛ, ਜਿੱਥੇ ਮਰਜੀ ਆ ਜੀ ਬੰਦਾ।
ਠੀਕ ਆ ਬਾਈ, ਓਕੇ, ਧੰਨਵਾਦ।